ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਅੱਜ ਅਸੀਂ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਪਹਿਲਾਂ ਅਸੀਂ ਤੁਹਾਨੂੰ ਦਰੀਆਂ ਵੀ ਦਿਖਾਈਆਂ, ਚਾਦਰਾਂ, ਸਰਾਣੇ, ਝੋਲੇ, ਅੱਜ ਇੱਕ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ ਤੁਹਾਡੇ ਕੋਲੇ ਅਸੀਂ। ਦਰੀ ਦਾ ਨਮੂਨਾ ਡਿਜ਼ਾਈਨ। ਬਹੁਤ ਸਾਰੀਆਂ ਮੇਰੀਆਂ ਭੈਣਾਂ ਕੋਲ ਘਰਾਂ ਦੇ ਵਿੱਚ ਦਰੀਆਂ ਪਈਆਂ, ਜਿਨ੍ਹਾਂ ਨੇ ਬਣਾਈਆਂ ਵਾ ਦਰੀਆਂ, ਉਹਨਾਂ ਨੂੰ ਪਤਾ ਵੀ ਨਮੂਨਾ ਕਿਵੇਂ ਪਾਈਦਾ ਤੇ ਕਿਹੜੇ-ਕਿਹੜੇ ਨਮੂਨੇ ਸੀ। ਚਲੋ ਆਓ ਆਪਾਂ ਵੀਡੀਓ ਜਿਹੜੀ ਆਪਣੀ ਸ਼ੁਰੂ ਕਰਦੇ ਆਂ। ਅਸੀਂ ਤੁਹਾਨੂੰ ਦਿਖਾਉਨੇ ਆ ਬੈਂਗਣੀ ਦੀ ਦਰੀ। ਜਿਹੜੀ ਅੱਜ ਦਰੀ ਦਿਖਾ ਰਹੇ ਆ ਅਸੀਂ, ਇਹਦੇ ਉੱਪਰ
ਠਹਿਰ ਜਾ ਦੋ ਮਿੰਟ।
ਹਾਂਜੀ,
ਇਹ ਬੈਗਣੀ ਦੀ ਦਰੀ ਆ।
ਇਹਦੇ ਉੱਪਰ ਜਿਹੜੀ ਬੈਂਗਣੀ,
ਇਹ ਹਾਂ, ਉੱਤੇ ਬੇਲਾਂ ਤੇ ਚਾਰ ਚਾਰ ਬੈਂਗਣੀਆਂ ਪੈਂਦੀਆਂ ਨੇ।
ਹਾਂ, ਅੱਛਾ, ਕਿੰਨੀਆਂ ਹੋਣਗੀਆਂ ਮੰਮੀ ਕੁੱਲ ਇਹ? ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਨੌ, ਦਸ, ਗਿਆਰਾਂ, ਚੁਤਾਲੀ ਬੈਂਗਣੀਆਂ ਕੁੱਲ ਇਹਦੇ ਉੱਪਰ।
ਚੱਲ ਚੁਤਾਲੀ ਚੁਤਾਲੀ ਬੈਂਗਣੀਆਂ।
ਹਾਂ, ਚੁਤਾਲੀ ਬੈਂਗਣੀਆਂ। ਡਿਜ਼ਾਈਨ ਬਹੁਤ ਸੋਹਣਾ ਬੈਂਗਣੀਆਂ ਦਾ। ਤੇ ਜਿਹੜੀਆਂ ਬੈਂਗਣੀਆਂ ਵੀ ਤੁਸੀਂ ਦੇਖੋ ਵੀ ਹਨਾ, ਡਿਜ਼ਾਈਨ ਦੇ ਵਿੱਚ ਇੱਕ ਸਾਰਾ ਹਨਾ ਮੰਮੀ?
ਹਾਂ ਹਾਂ, ਇੱਕ ਸਾਰ ਐਨ,
ਹਾਂ, ਇੱਕ ਸਾਰਾ, ਹਾਂ, ਉਵੇਂ ਉੱਪਰ ਹਰੇ ਰੰਗ ਦਾ ਜਿਹੜਾ ਉਹਦੇ ਉੱਪਰ ਹੁੰਦਾ ਹਨਾ ਡੰਡੀ ਜੀ, ਉਵੇਂ ਲਾਈ ਗਈ ਆ।
ਕੋਈ ਟੇਢੀ ਨਹੀਂ, ਕੋਈ ਕੁਛ ਨਹੀਂ। ਨਾ ਡੰਡੀ ਉਹ ਆ।
ਹਾਂ, ਇਹ ਕਿੰਨੇ ਟਾਈਮ 'ਚ ਮੰਮੀ ਲਾਤੀ ਸੀ ਦਰੀ?
ਇਹ ਲਾਤੀ ਸੀ ਅੱਠ ਨੌ ਦਿਨਾਂ ਚ।
ਅੱਠਾਂ ਨੌ ਵਜੇ।
ਹੂੰ।
ਤੇ ਆਹ ਬਾਰਡਰ ਆ ਹਨਾ, ਇਹ ਇਹ ਬਾਰਡਰ ਕਾਹਦਾ?
ਆਹ ਆ ਬਾਰ ਇਹ ਬਾਰਡਰ ਆਹ ਫੁੱਲਾਂ ਜਿਹਾ ਦਾ, ਕਿੰਨਾ ਕਨਾਤਾਂ ਜਿਹਾ ਦਾ,
ਅੱਛਾ ਅੱਛਾ, ਹਾਂ,
ਆਹ ਕਨਾਤਾਂ ਦਾ ਬਾਰਡਰ ਆ। ਤੇ ਆ ਜਾਲੀ ਬੰਨੀ ਸੀਗੀ।
ਹਮ,
ਇਹ ਕਾਂਠੇ ਦੀ ਗੋਠ ਆ।
ਅੱਛਾ, ਕਾਂਠੇ ਦੀ ਗੋਠ।
ਇਹ ਵੀ ਬਹੁਤ ਚਿਰ ਲੱਗਿਆ ਸੀ। ਹਾਂ, ਕਾਂਠੇ ਦੀ ਗੋਠ ਆ ਇਹ।
ਇਹ ਜਾਲੀ ਮੰਮੀ ਕਿੰਨੇ ਟਾਈਮ 'ਚ ਬੰਨਤੀ ਸੀ?
ਇਹ ਬੰਨਤੀ ਤਿੰਨ ਚਾਰ ਤਿੰਨ ਕੁ ਦਿਨਾਂ ਚ।
ਅੱਛਾ, ਪਤੀ ਕਿ ਨੇੜੇ ਆ ਕੇ ਦਿਖਾ ਦੇ ਜਾਲੀ।
ਹਾਂ,
ਦੇਖੋ ਹਨਾ, ਜਿਵੇਂ ਬੰਨੀ ਹੋਈ ਹੈ ਜਾਲੀ, ਦੇਖੋ ਜਾਲੀ ਦਾ ਡਿਜ਼ਾਈਨ, ਜਾਲੀ ਵੀ ਜਿਹੜੀ ਬਹੁਤ ਭਾਰੀ ਆ।
ਦੇਖੋ। ਦੇਖੋ, ਇਹ ਬੰਨੀ ਹੋਈ ਹੈ ਕਾਂਠੇ ਦੀ ਗੋਠ ਦੀ।
ਇਹ ਜਿਹੜੀ ਮੰਮੀ ਤਾਣੇ ਵਾਲੇ ਧਾਗੇ ਆ ਉਹਨੂੰ ਗੋਟ ਕੇ ਹਨਾ ਫਿਰ ਗਾਹਾਂ ਅੱਗੇ ਦੀ ਅੱਗੇ ਕੀਤਾ ਗਿਆ।
ਹਾਂ ਹਾਂ, ਫੇਰ ਆਹ ਕਾਲਾ ਧਾਗੇ ਨਾਲ ਗੋਠੇ ਆ।
ਗਾਹਾਂ ਉੱਪਰ ਫੁੱਲ ਬਣਾਏ ਹੋਏ ਆ।
ਹੂੰ ਹੂੰ।
ਇਹਨੂੰ ਜਾਲੀ ਨੂੰ ਬੰਨਣ ਨੂੰ ਮੰਮੀ ਕਿੰਨਾ ਕੁ ਟਾਈਮ ਲੱਗ ਜਾਂਦਾ?
ਇਹਨੂੰ ਲੱਗ ਗਿਆ ਸੀ ਦੋ ਤਿੰਨ ਦਿਨ।
ਅੱਛਾ,
ਤਿੰਨਾਂ ਦਿਨ ਚ ਬੰਨਤੀ ਸੀ, ਫੇਰ ਫੁੱਲ ਲਾਏ, ਚਾਰ ਦਿਨ ਲੱਗ ਗਏ।
ਹਾਂ, ਅੱਛਾ, ਯਾਰ
ਚਿੱਟੇ ਟਸਰ ਦੇ ਫੁੱਲ ਲਾਏ,
ਕਿਹੜੇ ਫੁੱਲ?
ਕੀ ਕਹਿੰਦੇ ਉਹਨੂੰ?
ਚਿੱਟੀ ਚਿੱਟੀ ਟਾਸਰ।
ਟਸਰ, ਇਹਨੂੰ ਟਸਰ ਬੋਲਦੇ ਆ। ਮੈਂ ਪਹਿਲੀ ਵਾਰ ਇਹ ਸ਼ਬਦ ਸੁਣਿਆ ਟਸਰ।
ਚਿੱਟੀ।
ਜਿਹੜੀਆਂ ਆਪਣੀਆਂ ਮੰਮੀ ਇਹਨਾਂ ਨੂੰ ਤਾਂ ਪਤਾ ਹੋਣਾ, ਦਾਦੀਆਂ ਨੂੰ ਵੀ ਪਤਾ ਹੋਊ, ਪਰ ਜਿਹੜੀ ਹੁਣ ਦੀ ਪੀੜ੍ਹੀ ਆ ਮੈਨੂੰ ਲੱਗਦਾ ਸਾਨੂੰ ਵੀ ਨਹੀਂ, ਮੈਨੂੰ ਵੀ ਨਹੀਂ ਪਤਾ ਸੀ ਇਹ ਸ਼ਬਦ ਦਾ, ਟਸਰ ਸ਼ਬਦ ਦਾ ਜਿਹੜਾ।
ਹੂੰ ਹੂੰ
ਕੋਈ ਸ਼ਬਦ ਆ ਜਿਹੜੇ ਆਪਾਂ ਬਿਲਕੁਲ ਹੀ ਵਿਸਾਰ ਚੁੱਕੇ ਆ।
ਹੂੰ ਹੂੰ
ਜਿਵੇਂ ਹੁਣ ਆਪਾਂ ਆਪਣੀ ਉਮਰ ਦੇ ਆ, ਇਹਨਾਂ ਨੂੰ ਤਾਂ ਕੁਛ ਪਤਾ ਗਾ, ਜਿਹੜੇ ਹੁਣ ਵਾਲੇ ਬੱਚੇ ਆ ਇਹਨਾਂ ਨੂੰ ਠੇਠ ਪੰਜਾਬੀ ਦੇ ਸ਼ਬਦ ਜਿਹੜੇ ਨਹੀਂ ਪਤਾ। ਆਪਾਂ ਨੂੰ ਚਾਹੀਦਾ ਵੀ ਆਪਾਂ ਜਿਹੜੇ ਘਰ ਦੇ ਵਿੱਚ ਵੀ ਆ ਪੰਜਾਬੀ ਦੇ ਠੇਠ ਸ਼ਬਦ ਬੋਲੀਏ ਬੱਚਿਆਂ ਦੇ ਨਾਲ, ਕਿਉਂਕਿ ਬੱਚੇ ਹੁਣ ਆਮ ਜਿਵੇਂ ਸੀ ਬੀ ਐਸ ਈ ਸਕੂਲਾਂ 'ਚ ਆਪਣੇ ਸਾਰਿਆਂ ਦੇ ਪੜ੍ਹਦੇ ਆ ਤੇ ਉਹ ਹਿੰਦੀ ਬੋਲਦੇ ਆ ਮੋਸਟਲੀ। ਸਾਡੇ ਬੱਚੇ ਵੀ ਆਏ ਸੀ ਘਰੇ ਆ ਕੇ ਹਿੰਦੀ 'ਚ, ਪਰ ਅਸੀਂ ਉਹਨਾਂ ਨਾਲ ਬਹੁਤ ਜ਼ਿਆਦਾ ਪੰਜਾਬੀ 'ਚ ਹੀ ਗੱਲ ਕਰਦੇ ਆ ਕਿ ਕੁਛ ਠੇਠ ਸ਼ਬਦ ਆ ਜਿਹੜੇ ਪੰਜਾਬੀ ਦੇ ਆਪਾਂ ਵਿਸਾਰੀ ਜਾਂਦੇ ਆ ਵੀ ਬੱਚਿਆਂ ਨੂੰ ਯਾਦ ਰਹਿਣ, ਹਨਾ।
ਹੁਣ ਤਾਂ ਕੋਈ ਕਰਦਾ ਨਹੀਂ ਇਹੋ ਜਿਹਾ, ਹੁਣ ਤਾਂ ਅਗਲਾ ਹੈਗਾ, ਕੋਈ ਨਹੀਂ ਬੁਣਦਾ ਹੁਣ ਤਾਂ ਦਰੀਆਂ।
ਹੈਂ ਹਾਂ, ਪਤਾ ਹੀ ਨਹੀਂ ਹੋਣਾ ਬੱਚਿਆਂ ਨੂੰ ਵੀ ਦਰੀ ਕੀ ਆ, ਹਨਾ।
ਨਾ ਨਾ।
ਪਰ ਜੇ ਆਪਣੇ ਘਰਾਂ ਦੇ ਵਿੱਚ ਪਈਆਂ ਆਪਾਂ ਨੂੰ ਆਪਣੇ ਬੱਚਿਆਂ ਨੂੰ ਵੀ ਦਿਖਾਉਣੀਆਂ ਚਾਹੀਦੀਆਂ। ਤੁਸੀਂ ਸਾਨੂੰ ਵੀ ਫੋਟੋ ਪਾਇਆ ਕਰੋ ਵੀ ਸਾਡੇ ਕੋਲੇ ਆਹ ਵਾਲਾ ਡਿਜ਼ਾਈਨ ਪਿਆ ਵਾ ਜਾਂ ਆਹ ਵਾਲਾ ਚਾਦਰ ਦਾ ਡਿਜ਼ਾਈਨ ਆ, ਆਹ ਸਾਡੇ ਕੋਲ ਸਿਰਹਾਣੇ ਦਾ ਡਿਜ਼ਾਈਨ ਆ, ਕਿਉਂਕਿ ਅਸੀਂ ਵੀ ਨਵੇਂ ਨਵੇਂ ਡਿਜ਼ਾਈਨ ਦੇਖੀਏ, ਹਨਾ। ਕੁਛ ਕਈਆਂ ਭੈਣਾਂ ਕੋਲ ਨਹੀਂ ਵੀ ਹੁੰਦੇ ਜਾਂ ਫਿਰ ਆਪਾਂ ਦੇਖਦੇ ਆਪਾਂ ਨੂੰ ਖੁਸ਼ੀ ਹੁੰਦੀ ਆ। ਆਪਾਂ ਨੂੰ ਇਹਨਾਂ ਚੀਜ਼ਾਂ ਵਿੱਚੋਂ ਆਪਣੀਆਂ ਮਾਤਾਵਾਂ, ਨਾਨੀਆਂ, ਦਾਦੀਆਂ, ਭੂਆ, ਚਾਚੀਆਂ, ਤਾਈਆਂ ਦੀ ਯਾਦ ਆਉਂਦੀ ਹੈ।
ਹੂੰ ਹੂੰ ਸਾਰੇ ਯਾਦ ਆਉਂਦੀ ਆ ਇਹ।
ਹਾਂ, ਸਾਰਿਆਂ ਦੀ ਯਾਦ ਆਉਂਦੀ ਹੈ ਨਾ।
ਹੂੰ, ਸਾਰਿਆਂ ਯਾਦ ਆਉਂਦੀ ਆ,
ਹਾਂ, ਜਿਹਨੇ ਨਾਲ ਬਣਾਈਆਂ ਹੁੰਦੀਆਂ ਹਨਾ, ਨਣਦਾਂ, ਭਰਜਾਈਆਂ।
ਉਹਦੀ ਵੀ ਯਾਦ ਆਉਂਦੀ ਆ। ਹਾਂ,
ਹਾਂ, ਇਹ ਮੰਮੀ ਕਿਹਦੇ ਨਾਲ ਬਣਾਈ ਸੀ ਤੁਸੀਂ ਦਰੀ?
ਇਹ ਭਰਜਾਈ ਨਾਲ ਹੀ।
ਅੱਛਾ, ਕਿਹੜੀ ਨਾਲ?
ਹਾਂ,
ਕੁਲਵੰਤ ਕੌਰ ਮਾਮੀ ਜੀ ਕਿ ਦੂਜੇ?
ਨਾ ਦੂਜੀ ਦੋਨੇ ਲੱਗ ਜਾਂਦੀਆਂ ਸੀਗੀਆਂ, ਮੈਂ ਇਕੱਲੀ ਹੁੰਦੀ ਸੀ, ਉਹ ਬਾਰਾਂ ਬੱਟੀ ਲੱਗ ਜਾਂਦੀਆਂ ਸੀ।
ਅੱਛਾ ਅੱਛਾ। ਇਹ ਚੀਜ਼ਾਂ ਨਹੀਂ, ਇਹਨਾਂ ਨਾਲ ਆਪਣੀਆਂ ਯਾਦਾਂ ਵੀ ਜੁੜੀਆਂ ਹੋਈਆਂ ਸਾਰਿਆਂ ਦੀਆਂ, ਹਨਾ। ਜੇ ਤੁਹਾਡੇ ਕੋਲ ਵੀ ਇਦਾਂ ਦੇ ਡਿਜ਼ਾਈਨ ਆ, ਸਾਨੂੰ ਜ਼ਰੂਰ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਸਾਨੂੰ ਫੋਟੋ ਵੀ ਪਾਇਆ ਕਰੋ। ਤੇ ਜਦੋਂ ਤੁਸੀਂ ਫੋਟੋ ਪਾਓਗੇ ਉੱਥੇ ਬਹੁਤ ਸਾਰੇ ਜਿਹੜੇ ਸਾਡੇ ਦਰਸ਼ਕ ਆ ਦੇਖਦੇ ਆ ਵੀਡੀਓ ਨੂੰ, ਫਿਰ ਉਹ ਦੇਖਦੇ ਖੁਸ਼ੀ ਮਿਲਦੀ ਆ, ਹਨਾ, ਇਹ ਚੀਜ਼ਾਂ ਦੇ ਵਿੱਚ। ਤੇ ਤੁਸੀਂ ਸਾਨੂੰ ਦੱਸਣਾ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਬੈਂਗਣੀ ਦੀ ਦਰੀ,
ਬੈਂਗਣੀ ਦਰੀ,
ਬੈਂਗਣੀ ਦੇ ਡਿਜ਼ਾਈਨ ਵਾਲੀ ਦਰੀ ਆ ਜਿਹੜੀ, ਕਿਵੇਂ ਲੱਗੀ ਆ।
ਹਾਂ, ਡਿਜ਼ਾਈਨ ਵਾਲੀ।
ਸਾਡੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰਨੀ ਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ।
ਤੇ ਕਰੋ ਨਾ ਨਾ ਜੂ ਤੇ
ਧੰਨਵਾਦ।
ਧੰਨਵਾਦ।